ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ JOB POINT PUNJAB ਦੇ ਉੱਤੇ। ਤੇ ਅੱਜ ਆਪਣੀ ਪੰਜਾਬ ਜੀਕੇ ਦੀ ਕਲਾਸ ਨੰਬਰ ਆਪਾਂ 3 ਕਰਨ ਜਾ ਰਹੇ ਹਾਂ, ਜਿਸ 'ਚ ਆਪਾਂ ਪੰਜਾਬ ਦੀਆਂ ਰਾਜਧਾਨੀਆਂ ਬਾਰੇ ਪੜ੍ਹਾਂਗੇ ਕਿ ਪੰਜਾਬ ਦੀ ਰਾਜਧਾਨੀ ਆਜ਼ਾਦੀ ਵੇਲੇ ਕਿਹੜੀ ਸੀ, ਜਾਂ ਪੁਰਾਣੇ ਸਮੇਂ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ, ਮੁਗਲਾਂ ਦਾ ਟਾਈਮ ਸੀਗਾ, ਅਤੇ ਇਹ ਤੋਂ ਬਾਅਦ ਆਪਣਾ ਮਾਡਰਨ ਹਿਸਟਰੀ ਚੱਲੀ ਬ੍ਰਿਟਿਸ਼ ਇੰਡੀਆ 'ਚ, ਪੰਜਾਬ ਦੀ ਰਾਜਧਾਨੀ ਕਿਹੜੀ ਸੀ। ਅਤੇ ਅੱਜ ਆਪਾਂ ਮਤਲਬ ਕਿ ਉਹ ਪੰਜਾਬ ਦੀਆਂ ਰਾਜਧਾਨੀਆਂ ਬਾਰੇ ਸਾਰਾ ਕੁਛ ਆਪਾਂ ਜਿਹੜੀ ਕੰਪਲੀਟ ਇਨਫੋਰਮੇਸ਼ਨ ਆ ਉਹ ਆਪਾਂ ਅੱਜ ਕੰਪਲੀਟ ਕਰਾਂਗੇ। ਅਤੇ ਜਿਹੜੇ ਚੈਨਲ 'ਤੇ ਆਪਣੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ SUBSCRIBE ਕਰ ਲਿਓ। ਅਤੇ ਆਪਣੀ ਨਾਲ ਨਾਲ ਮੈਥ ਦੀ, ਮਤਲਬ ਕਿ ਆਪਣੀ ਜਿਹੜੀਆਂ ਮੈਥ ਦੀਆਂ ਕਲਾਸਾਂ ਸਟਾਰਟ ਹੋ ਰਹੀਆਂ ਨੇ ਅਤੇ ਪੰਜਾਬ ਜੀਕੇ ਦੀਆਂ। ਅਤੇ ਕੱਲ੍ਹ ਤੋਂ ਆਪਾਂ ਜਿਹੜੀ ਆਪਣੀ ਹੈਗੀ ਹਿਸਟਰੀ, ਮਤਲਬ ਕਿ ਇੰਡੀਅਨ ਹਿਸਟਰੀ ਹੈ, ਉਹ ਤੋਂ ਆਪਾਂ ਦੇਖਦੇ ਹਾਂ, ਜਾਂ ਐਂਸ਼ੀਅੰਟ ਹਿਸਟਰੀ ਜਾਂ ਮਾਡਰਨ ਹਿਸਟਰੀ ਆਪਾਂ ਮਤਲਬ ਕਿ ਸਟਾਰਟ ਕਰ ਲਾਂਗੇ। ਅਤੇ ਹੁਣ ਆਪਾਂ ਆਪਣੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਅਤੇ ਅਗਰ ਕਿਸੇ ਨੂੰ ਇਸ ਕਲਾਸ ਦੀ PDF ਚਾਹੀਦੀ ਆ, ਜਾਂ ਜਿਹੜੀਆਂ ਵੀ ਆਪਾਂ ਹੋਰ ਮਤਲਬ ਕਲਾਸਾਂ ਆਪਾਂ ਡੇਲੀ ਆਪਣੀਆਂ ਲਾ ਰਹੇ ਹਾਂ ਉਹਦੀ PDF ਚਾਹੀਦੀ ਹੈ, ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ। ਜਿਹੜਾ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ ਉਹ ਆਪਣੇ ਚੈਨਲ ਦੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ। ਅਤੇ ਹੁਣ ਚਲੋ ਆਪਾਂ ਆਪਣੀ ਜਿਹੜੀ ਇਹ ਕਲਾਸ ਸਟਾਰਟ ਕਰ ਲੈਂਦੇ ਹਾਂ। ਅਤੇ ਸਭ ਤੋਂ ਪਹਿਲਾਂ ਦੀ ਕੈਪੀਟਲ ਆਫ ਪੰਜਾਬ। ਅਤੇ ਜਿਹੜਾ ਅੱਜ ਦਾ ਆਪਣਾ ਟੋਪਿਕ ਹੈ ਨਾ, ਮਤਲਬ ਕਿ ਕਲਾਸ ਆਪਣੀ ਅੱਜ ਦੀ ਛੋਟੀ ਹੋਊਗੀ, ਪਰ ਇਸ ਮਤਲਬ ਕਲਾਸ ਦੇ ਵਿੱਚੋਂ ਘੱਟੋ ਘੱਟ 2 ਜਾਂ 3 ਕੁਐਸਚਨ ਬਣਦੇ ਆ। ਪੰਜਾਬ ਜਿਹੜੀ ਪੰਜਾਬ ਪੁਲਿਸ ਦਾ ਮਤਲਬ ਕਿ ਪੇਪਰ ਪਾਉਂਦੇ ਨੇ, ਉਹ 'ਚ ਹਰੇਕ ਵਾਰੀ ਮਤਲਬ ਚੰਡੀਗੜ੍ਹ ਦੇ ਬਾਰੇ ਕੁਛ ਨਾ ਕੁਛ ਪੁੱਛਿਆ ਜਾਂਦਾ। ਤਾਂ ਆਪਾਂ ਚੰਡੀਗੜ੍ਹ ਦੇ ਅੱਜ ਕੰਪਲੀਟ ਇਨਫੋਰਮੇਸ਼ਨ ਅਤੇ ਪੰਜਾਬ ਦੀ ਸਟਾਰਟਿੰਗ ਤੋਂ ਲੈ ਕੇ ਜਦੋਂ ਮਤਲਬ ਕਿ ਪੰਜਾਬ ਦੀਆਂ ਕੈਪੀਟਲਸ ਨੂੰ ਮਤਲਬ ਕਿ ਸਿੱਖ ਰੂਲਰ ਨੇ ਚਲਾਉਣਾ ਸ਼ੁਰੂ ਕੀਤਾ ਪੰਜਾਬ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੀਆਂ ਕਿਹੜੀਆਂ ਕਿਹੜੀਆਂ ਕੈਪੀਟਲਸ ਰਹੀਆਂ ਨੇ, ਚੰਡੀਗੜ੍ਹ ਕਦੋਂ ਬਣੀ ਅਤੇ ਚੰਡੀਗੜ੍ਹ ਹਾਈ ਕੋਰਟ ਕਦੋਂ ਹੋਇਆ ਜਾਂ ਲਾਹੌਰ ਕਦੋਂ ਬਣੀ, ਆਪਾਂ ਉਹਨਾਂ ਸਾਰੀਆਂ ਬਾਰੇ ਪੜ੍ਹਾਂਗੇ। ਅਤੇ ਚਲੋ ਹੁਣ ਆਪਾਂ ਆਪਣੀ ਜਿਹੜੀ ਕਲਾਸ ਸਟਾਰਟ ਕਰ ਲੈਂਦੇ ਹਾਂ, ਠੀਕ ਹੈ। The first Sikh capital of the Punjab was made to the Lohgarh Fort or the Mukhlispur Fort at the Bilaspur by the Baba Banda Singh Bahadur. ਠੀਕ ਹੈ, ਜਿਹੜੀ ਪਹਿਲੀ ਸਿੱਖ ਕੈਪੀਟਲ ਸੀ, ਵੈਸੇ ਤਾਂ ਆਪਾਂ ਲਾਹੌਰ ਨੂੰ ਕਹਿੰਦੇ ਹਾਂ, ਪਰ ਲਾਹੌਰ ਤੋਂ ਪਹਿਲਾਂ ਸੀਗੀ ਜਿਹੜੀ ਪਹਿਲੀ ਸਿੱਖ ਕੈਪੀਟਲ ਸੀਗੀ, ਉਹ ਹੈਗੀ ਸੀ ਲੋਹਗੜ੍ਹ ਫੋਰਟ। ਲੋਹਗੜ੍ਹ ਫੋਰਟ ਕਿੱਥੇ ਹੈਗਾ? ਇਹ ਹੈਗਾ ਮੁਖਲਿਸਪੁਰ ਔਰ ਬਿਲਾਸਪੁਰ, ਹਰਿਆਣਾ 'ਚ ਹੈ। ਠੀਕ ਹੈ, ਇਹ ਜਿਹੜਾ ਬਿਲਾਸਪੁਰ ਹੈ ਹਰਿਆਣੇ 'ਚ ਹੈਗਾ। ਅਤੇ ਕਿਹਨੇ ਬਣਾਈ ਸੀ ਪਹਿਲੀ ਸਿੱਖ ਕੈਪੀਟਲ? ਬਾਬਾ ਬੰਦਾ ਸਿੰਘ ਬਹਾਦਰ ਨੇ। ਕਦੋਂ ਤੋਂ ਲੈ ਕੇ ਕਦੋਂ ਤੱਕ? 1710 ਤੋਂ ਲੈ ਕੇ 1716 ਤੱਕ। 1710 'ਚ ਇੱਕ ਬੈਟਲ ਹੋਈ ਸੀ ਅਤੇ ਉਸ ਤੋਂ ਬਾਅਦ ਮਤਲਬ ਕਿ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਲੋਹਗੜ੍ਹ ਦਾ ਫੋਰਟ ਸੀ ਜਿਹੜਾ, ਮਤਲਬ ਕਿ ਇਹਨੂੰ ਅਕਵਾਇਰ ਕਰ ਲਿਆ ਸੀ, ਅਤੇ then ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨੂੰ ਆਪਣੀ ਸਿੱਖ ਕੈਪੀਟਲ ਬਣਾ ਤਾ ਸੀ। ਅਤੇ ਆਪਾਂ ਇਹ ਚੀਜ਼ ਵੀ ਮਤਲਬ ਕਿ ਡਿਟੇਲ 'ਚ ਪੜ੍ਹਾਂਗੇ ਕਿਹੜੀ ਬੈਟਲ ਸੀ ਇਹ। ਆਪਾਂ ਮਤਲਬ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਪੜ੍ਹਾਂਗੇ ਨਾ, ਆਪਾਂ ਉਸ ਸਮੇਂ ਮਤਲਬ ਡਿਟੇਲ 'ਚ ਪੂਰੀ ਕਰਾਂਗੇ। ਜਿਨ੍ਹਾਂ ਨੇ ਕਰਿਆ ਹੋਊ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਇਹ ਕਦੋਂ ਬਣੀ ਜਾਂ ਕਿਸ ਤੋਂ ਅਕਵਾਇਰ ਕਰੀ, ਉਹ ਸਾਰਾ ਕੁਛ ਆਪਾਂ ਜਿਹੜਾ ਹੈ ਕੰਪਲੀਟ ਕਰਾਂਗੇ। Then ਫਿਰ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਇਆ ਬਾਬਾ ਬੰਦਾ ਸਿੰਘ ਤੋਂ ਬਹਾਦਰ ਤੋਂ ਬਾਅਦ, ਅਤੇ ਉਹਨਾਂ ਨੇ ਆਪਦੀ ਜਿਹੜੀ ਕੈਪੀਟਲ ਸੀ ਉਹ ਕਿਹਨੂੰ ਬਣਾਇਆ? ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਲਾਹੌਰ ਨੂੰ ਕੈਪੀਟਲ। ਠੀਕ ਹੈ, ਲਾਹੌਰ ਨੂੰ ਕਦੋਂ ਬਣਾਇਆ, ਇਹ ਡੇਟ ਆਉਂਦੀ ਹੁੰਦੀ ਹੈ ਪੇਪਰਾਂ 'ਚ ਵੀ ਲਾਹੌਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਨੂੰ ਕਦੋਂ ਕੈਪੀਟਲ ਬਣਾਇਆ? 7 ਜੁਲਾਈ 1799। ਠੀਕ ਹੈ, ਇਹ ਵੀ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਏਰੀਆ ਸੀ ਜਿਹੜਾ ਇਹ ਕਿਸੇ ਮਤਲਬ ਮੁਗਲ ਦੁਆਰਾ ਦਿੱਤਾ ਗਿਆ ਸੀ। ਇਹ ਵੀ ਆਪਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਬਾਰੇ ਲਾਹੌਰ ਦੀ ਜਦੋਂ ਕੈਪੀਟਲ ਹੈ ਨਾ, ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਮੁਗਲ ਦੀ ਮਤਲਬ ਕਿ ਮਦਦ ਕਰੀ ਸੀਗੀ ਅਤੇ ਉਹਨਾਂ ਦਾ ਨਾ ਮਤਲਬ ਉਹ ਮੁਗਲ ਇੱਧਰ ਹਮਲਾ ਕਰਨ ਆਏ ਸੀ ਅਤੇ ਉਹਨਾਂ ਦੀ ਮਤਲਬ ਉਹ ਕਿਤੇ ਫਸ ਚੁੱਕੇ ਸੀ ਅਤੇ ਚਨਾਬ ਰਿਵਰ 'ਚ ਉਹਨਾਂ ਦੇ ਮਤਲਬ ਕਿ ਜਿਹੜੇ ਹੈਗੇ ਸੀ ਰਥ ਰੁਥ ਘੋੜੇ ਘੂੜੇ ਜਿਹੜੇ ਫਸ ਗਏ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਦੀ ਮਦਦ ਕਰੀ। Then ਫਿਰ ਉਹਨੇ ਮਤਲਬ ਕਿ ਲਾਹੌਰ ਏਰੀਆ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਤਾ ਸੀਗਾ 1799 ਵਿੱਚ, ਅਤੇ ਮਹਾਰਾਜਾ ਰਣਜੀਤ ਸਿੰਘ ਨੇ 7 ਮਈ 1799 ਨੂੰ ਲਾਹੌਰ ਨੂੰ ਉਹਦਾ ਕੈਪੀਟਲ ਬਣਾ ਲਈ ਸੀ, ਠੀਕ ਹੈ। And during the time of the British, Lahore was the capital of the Punjab before from 1947। 1947 ਤੱਕ ਆ ਜਿਹੜੀ ਮਤਲਬ ਕਿ ਜਦੋਂ ਆਪਣਾ ਫਿਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਨੂੰ ਜਦੋਂ ਗੋਰਿਆਂ ਦਾ ਰਾਜ ਆ ਗਿਆ ਸੀ ਪੰਜਾਬ 'ਤੇ, ਠੀਕ ਹੈ। Then 1947 ਤੱਕ ਜਿਹੜੀ ਲਾਹੌਰ ਆ ਪੰਜਾਬ ਦੀ ਕੈਪੀਟਲ ਰਹੀ ਹੈ, ਠੀਕ ਹੈ, ਜਿੰਨਾ ਟਾਈਮ ਪਾਰਟੀਸ਼ਨ ਨਹੀਂ ਹੋਇਆ। ਜਦੋਂ 1947 ਚ after the partition in 1947, Shimla established as a new capital of the Punjab. ਜਦੋਂ 1947 ਚ ਇੰਡੀਆ ਤੇ ਪਾਕਿਸਤਾਨ ਜਿਹੜਾ ਹੈਗਾ ਸੀ ਬਣਿਆ, ਜਿਹਦੀ ਆਪਾਂ ਕੱਲ੍ਹ ਕਲਾਸਾਂ ਕਰਕੇ ਆਏ ਹਾਂ, ਮਤਲਬ ਕਿ ਪਾਰਟੀਸ਼ਨ ਆਫ ਪੰਜਾਬ, ਵੀ ਪੰਜਾਬ ਦਾ ਪਾਰਟੀਸ਼ਨ ਕਿੰਨੇ ਵਾਰੀ ਹੋਇਆ? ਚਾਰ ਵਾਰੀ ਹੋਇਆ। ਪਹਿਲਾਂ 1901 ਚ ਹੋਇਆ, ਦੂਜਾ 11 ਚ ਹੋਇਆ, ਤੀਜਾ 47 ਚ ਹੋਇਆ, ਚੌਥਾ ਜਿਹੜਾ ਹੈਗਾ 66 ਚ ਹੋਇਆ। ਜਿਹੜਾ ਆਪਾਂ ਕੱਲ੍ਹ ਪਾਰਟੀਸ਼ਨ ਪੜ੍ਹ ਕੇ ਆਏ ਨਾ, ਪਹਿਲਾਂ ਤੁਸੀਂ ਉਹ ਕਲਾਸਾਂ ਲਾ ਲਿਓ, then ਫਿਰ ਇਹ ਕਲਾਸ 'ਤੇ ਆਇਓ। After the partition of Punjab, Shimla established as the new capital of Punjab from 1947 to 1953. ਜਿਹੜੀ ਸ਼ਿਮਲਾ ਸੀ ਪੰਜਾਬ ਦੀ ਕੈਪੀਟਲ ਬਣਾਤੀ 1947 ਤੋਂ, 1947 ਤੋਂ ਮਤਲਬ 1947 ਚ ਬਣਾਤੀ ਸੀ ਤੇ 1953 ਤੱਕ ਰੱਖੀ, ਠੀਕ ਹੈ। ਇਹ 1953 ਅੱਗੇ ਅੱਗੇ ਆਪਾਂ ਜਦੋਂ ਅਗਲੀ ਕਲਾਸ 'ਚ ਅੱਗੇ ਮਤਲਬ ਕਿ ਪੜ੍ਹਦੇ ਹਾਂ ਨੈਕਸਟ ਸਲਾਈਡ ਤੇ, 1953 ਜਾ ਕੇ ਜਿਹੜੀ ਕੈਪੀਟਲ ਉਹ ਚੰਡੀਗੜ੍ਹ ਹੋ ਜਾਂਦੀ ਆ। ਤੇ the first High Court of East Punjab. East Punjab ਕਿਹੜਾ? ਕੱਲ੍ਹ ਮੈਂ ਤੁਹਾਨੂੰ ਸਮਝਾਇਆ ਸੀ ਵੀ ਕਿਹੜਾ ਈਸਟ ਪੰਜਾਬ ਆ ਤੇ ਕਿਹੜਾ ਵੈਸਟ ਪੰਜਾਬ ਹੈ। ਈਸਟ ਪੰਜਾਬ ਕਿਹੜਾ? ਜਿਹੜਾ ਆਪਣੇ ਇੰਡੀਆ ਦੇ ਵਿੱਚ ਆ ਗਿਆ, ਠੀਕ ਹੈ, ਜਿਹੜਾ ਆਪਣਾ ਇੰਡੀਆ 'ਚ ਆ ਗਿਆ। ਇਹਨੂੰ ਈਸਟ ਪੰਜਾਬ ਕਿਉਂ ਕਹਿੰਦੇ ਆ? ਕਿਉਂਕਿ ਇੱਧਰਲਾ ਹੈਗਾ ਸਾਈਡ ਪੂਰਬ ਤੇ, ਮਤਲਬ ਕਿ ਇੱਧਰੋਂ ਜਿੱਧਰੋਂ ਸੂਰਜ ਚੜ੍ਹਦਾ ਹੈ, ਤੇ ਜਿਹੜਾ ਪੰਜਾਬ ਪਾਕਿਸਤਾਨ 'ਚ ਵਗ ਗਿਆ ਇਹਨੂੰ ਕਹਿੰਦੇ ਹੈਗੇ ਵੈਸਟ ਪੰਜਾਬ, ਠੀਕ ਹੈ। ਜਿਹੜੇ ਸਟੂਡੈਂਟ ਮਤਲਬ ਨਵੇਂ ਨੇ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੋਣਾ, ਈਸਟ ਪੰਜਾਬ ਜਾਂ ਵੈਸਟ ਪੰਜਾਬ ਜਾਂ ਇਹਨੂੰ ਕਹਿੰਦੇ ਆ ਆਪਣੇ ਜਿਹੜੇ ਪੰਜਾਬ 'ਚ ਆਪਾਂ ਬੈਠੇ ਹਾਂ, ਮਤਲਬ ਇਹਨੂੰ ਕਹਿੰਦੇ ਆ ਕਿ ਚੜ੍ਹਦਾ ਪੰਜਾਬ, ਤੇ ਜਿਹੜਾ ਪਾਕਿਸਤਾਨ 'ਚ ਪੰਜਾਬ ਹੈ ਇਹਨੂੰ ਕਹਿੰਦੇ ਲਹਿੰਦਾ ਪੰਜਾਬ, ਕਿਉਂਕਿ ਜਿਹੜਾ ਸੂਰਜ ਹੈ ਆਪਣੇ ਵਾਲੇ ਪਾਸੋਂ ਚੜ੍ਹਦਾ ਅਤੇ ਉੱਧਰਲੇ ਪਾਸੇ ਜਾ ਕੇ ਛਿਪਦਾ, ਠੀਕ ਹੈ। ਅਤੇ ਜਿਹੜੀ ਫਸਟ ਪੰਜਾਬ ਦੀ ਹਾਈ ਕੋਰਟ ਸੀ, ਪੰਜਾਬ ਹਰਿਆਣਾ ਹਾਈ ਕੋਰਟ ਜਿਹੜੀ ਆਪਾਂ ਕਹਿੰਦੇ ਹੈਗੇ, ਉਹ ਮਤਲਬ ਕਿ ਸ਼ਿਮਲਾ 'ਚ ਬਣਾਈ ਸੀ ਸਾਰਿਆਂ ਤੋਂ ਪਹਿਲਾਂ, ਕਦੋਂ? 1947, ਠੀਕ ਹੈ। ਇਹ ਕੁਐਸਚਨ ਆਉਂਦਾ ਹੁੰਦਾ ਅਤੇ ਇਹ 1947 'ਚ ਸਭ ਤੋਂ ਪਹਿਲਾਂ ਸ਼ਿਮਲਾ 'ਚ ਬਣਾਈ ਸੀ। ਅਤੇ ਚਲੋ ਹੁਣ ਆਪਾਂ ਨੈਕਸਟ ਸਲਾਈਡ 'ਤੇ। Then ਇਨ 1948 ਤੇ ਜਲੰਧਰ ਨੂੰ ਮਤਲਬ ਕਿ in 1948 Jalandhar was the capital of Punjab for 3 month. Jalandhar ਨੂੰ ਵੀ ਪੰਜਾਬ ਦੀ ਰਾਜਧਾਨੀ ਬਣਾਇਆ ਗਿਆ ਸੀ 1948 'ਚ, ਪਰ ਇਹ ਜ਼ਿਆਦਾ ਟਾਈਮ ਤੱਕ ਮਤਲਬ ਕਿ ਨਹੀਂ ਬਣਾ ਕੇ ਰੱਖਿਆ ਗਿਆ ਇਹਨੂੰ, ਸਿਰਫ 3 ਕੁ ਮਹੀਨੇ ਖਾਤਰ ਇਹਨੂੰ ਜਿਹੜਾ ਹੈਗਾ ਪੰਜਾਬ ਦੀ ਰਾਜਧਾਨੀ ਬਣਾਇਆ ਸੀਗਾ। Then ਆਪਾਂ ਜਿਹੜੇ ਐਕਸਟਰਾ ਫੈਕਟ ਨੇ ਆਪਾਂ ਨਾਲ ਨਾਲ ਉਹ ਵੀ ਕਵਰ ਕਰੀ ਚੱਲਾਂਗੇ, ਜਿਹੜੇ ਕਿ ਕੁਐਸਚਨ ਕੁਦਰਤੀ ਆ ਜਾਂਦਾ ਹੁੰਦਾ। ਅਤੇ ਜਲੰਧਰ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਜਲੰਧਰ ਨੂੰ ਕੀ ਕਹਿੰਦੇ ਨੇ, ਜਲੰਧਰ ਨੂੰ ਕਹਿੰਦੇ ਨੇ ਸਪੋਰਟਸ ਸਿਟੀ ਆਫ ਇੰਡੀਆ। ਅਤੇ ਜਿਹੜਾ ਲੁਧਿਆਣਾ ਹੈਗਾ, ਲੁਧਿਆਣਾ ਨੂੰ ਕੀ ਕਹਿੰਦੇ ਨੇ? Sports capital of Punjab. ਇਹ ਤੁਸੀਂ ਧਿਆਨ 'ਚ ਰੱਖਿਓ ਜੀ, ਇਹਨੂੰ ਕਨਫਿਊਜ਼ਨ ਨਾ ਕਰ ਦਿਓ, ਜਲੰਧਰ ਨੂੰ ਇੰਡੀਆ ਨਾਲ ਰੱਖਿਓ ਅਤੇ ਲੁਧਿਆਣੇ ਨੂੰ ਪੰਜਾਬ ਨਾਲ ਰੱਖਿਓ। ਜਲੰਧਰ ਕੀ ਆ? ਸਪੋਰਟਸ ਸਿਟੀ ਆਫ ਇੰਡੀਆ, ਅਤੇ ਲੁਧਿਆਣਾ ਕੀ ਆ? ਸਪੋਰਟਸ ਕੈਪੀਟਲ ਆਫ ਪੰਜਾਬ, ਠੀਕ ਹੈ।
In 1948 the Punjab government established a committee. ਕਿਹੜੀ ਕਮੇਟੀ ਸੀ ਉਹ? ਮਤਲਬ ਕਿ ਜਿਹਦੇ ਵਿੱਚ ਨਿਊ ਕੈਪੀਟਲ ਨੂੰ, ਮਤਲਬ ਨਿਊ ਕੈਪੀਟਲ ਬਣਾਉਣੀ ਸੀ ਪੰਜਾਬ ਦੀ। ਅਤੇ ਉਹ ਕਿਹਦੇ ਅੰਡਰ ਬਣਾਈ ਸੀ? ਉਹ ਬਣਾਈ ਸੀ PL Verma ਦੀ ਚੇਅਰਮੈਨਸ਼ਿਪ ਦੇ ਅੰਡਰ। ਮਤਲਬ ਕਿ ਪੰਜਾਬ ਗੌਰਮੈਂਟ ਨੇ ਇੱਕ ਕਮੇਟੀ ਐਸਟੈਬਲਿਸ਼ਡ ਕਰਤੀ ਸੀ ਵੀ ਉਹਦੇ ਅੰਡਰ ਨਵੀਂ ਜਿਹੜੀ ਹੈਗੀ ਆ ਪੰਜਾਬ ਦੀ ਕੈਪੀਟਲ ਨੂੰ ਆਪਾਂ ਮਤਲਬ ਕਿ ਆਰਗੇਨਾਈਜ਼ ਕਰਾਂਗੇ। ਉਹਦਾ ਜਿਹੜਾ ਚੇਅਰਮੈਨ ਸੀ ਉਹ ਕਮੇਟੀ ਦਾ, ਉਹ ਕਿਹੜਾ ਸੀ? PL Verma, ਠੀਕ ਹੈ। ਤੇ then ਇਨ 1953 ਆਪਾਂ ਮਤਲਬ ਕਿ ਜਦੋਂ ਚੰਡੀਗੜ੍ਹ, ਫਿਰ ਉਹ ਜਿਹੜੀ ਕਮੇਟੀ ਸੀ ਉਹਦੇ ਜਿਹੜੀ PL Verma ਦੀ ਚੇਅਰਮੈਨਸ਼ਿਪ ਦੇ ਅੰਡਰ ਕਮੇਟੀ ਆਈ ਸੀ, ਉਹਦੇ ਅੰਡਰ ਜਿਹੜੀ ਚੰਡੀਗੜ੍ਹ ਆ ਪੰਜਾਬ ਦੀ ਕੈਪੀਟਲ ਬਣਾਤੀ ਸੀ। ਕਦੋਂ ਬਣਾਤੀ ਸੀ? ਇਹ ਬਣੀ ਸੀ 1953 'ਚ। ਤੇ ਇਹ ਚੀਜ਼ ਨੂੰ ਤੁਸੀਂ ਆਪਦਾ ਜਿਹੜਾ ਹੈਗਾ ਨੋਟ ਕਰ ਲਿਓ, ਚੰਡੀਗੜ੍ਹ ਨੂੰ ਪੰਜਾਬ ਦੀ ਕੈਪੀਟਲ ਕਦੋਂ ਬਣਾਇਆ ਗਿਆ। ਇਹ ਜਿਹੜਾ punjabpoliceconstable ਦੇ ਕੁਐਸਚਨ ਪੇਪਰਾਂ 'ਚ ਆਇਆ ਹੋਇਆ, ਇਹ ਕਿ 2025 'ਚ ਵੀ ਆਇਆ, 2023 'ਚ ਵੀ। ਇਹ ਮਤਲਬ ਨੋਰਮਲ ਚੀਜ਼ਾਂ ਨੇ, ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਇਹ ਹਰੇਕ ਵਾਰ ਮਤਲਬ ਕਿਸੇ ਨਾ ਕਿਸੇ ਸ਼ਿਫਟ 'ਚ ਕੁਐਸਚਨ ਆਉਂਦਾ ਹੀ ਆਉਂਦਾ ਕਿ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਕਦੋਂ ਬਣਾਇਆ ਗਿਆ? 1953 'ਚ, ਠੀਕ ਹੈ। ਤੇ ਜਾਂ ਮਤਲਬ ਜਿਹੜੀ ਆਪਾਂ ਪਿੱਛੇ ਕਰਕੇ ਆਏ ਹਾਂ ਸ਼ਿਮਲੇ ਬਾਰੇ, ਆਹ ਸ਼ਿਮਲਾ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਵੀ ਸ਼ਿਮਲਾ ਨੂੰ ਪੰਜਾਬ ਦੀ ਰਾਜਧਾਨੀ ਸ਼ਿਮਲਾ ਕਦੋਂ ਤੋਂ ਕਦੋਂ ਤੱਕ ਰੱਖੀ ਗਈ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਇੰਪੋਰਟੈਂਟ ਮਾਰਕ ਕਰ ਲਿਓ, 1947 ਤੋਂ 1953 ਤੱਕ। ਤੇ ਹੁਣ ਚਲੋ ਆਪਾਂ ਆਪਣੀ ਇਸ ਸਲਾਈਡ ਤੇ ਆ ਗਏ। From 1953 to now Chandigarh is the capital of Punjab. 1953 ਤੋਂ ਹੁਣ ਲੈ ਕੇ ਹੁਣ ਤੱਕ ਜਿਹੜੀ ਪੰਜਾਬ ਚੰਡੀਗੜ੍ਹ ਹੈ ਜਿਹੜੀ ਪੰਜਾਬ ਦੀ ਰਾਜਧਾਨੀ ਹੈ। ਤੇ ਚੰਡੀਗੜ੍ਹ ਕਿੱਥੇ ਲੋਕੇਟਡ ਹੈ, ਇਹ ਵੀ ਮਤਲਬ ਜਿਹੜੀ ਹੈਗੀ ਆਪਣੀ ਲੋਕੇਸ਼ਨ ਦਾ ਕੁਐਸਚਨ ਆਉਂਦਾ ਹੁੰਦਾ। ਚੰਡੀਗੜ੍ਹ ਕਿੱਥੇ ਲੋਕੇਟਡ ਹੈ? ਫੁੱਟ ਹਿਲਸ ਆਫ ਸ਼ਿਵਾਲਿਕ, ਮਤਲਬ ਕਿ ਸ਼ਿਵਾਲਿਕ ਦੇ ਜਿਹੜੀਆਂ ਇਹ ਫੁੱਟ ਹਿਲਸ ਦਾ ਮਤਲਬ ਜਿਹੜੀ ਹੁੰਦੀ ਹੈ ਮਤਲਬ ਕਿ ਨੀਚੇ ਵਾਲੀਆਂ ਪਹਾੜੀਆਂ ਨੇ ਨਾ, ਮਤਲਬ ਆਪਾਂ ਕਹਿੰਦੇ ਨੀਚੇ ਆਪਾਂ ਆਪਣਾ ਪੈਰਾਂ ਨਾਲ ਸੰਬੋਧਿਤ ਕਰਦੇ ਹਾਂ ਉਸ ਚੀਜ਼ ਨੂੰ, ਵੀ ਜਿਹੜੀਆਂ ਪੈਰਾਂ ਦੀਆਂ ਪਹਾੜੀਆਂ ਨੇ ਉਹਦੇ 'ਚ ਉੱਥੇ ਲੋਕੇਟਡ ਆ ਫੁੱਟ ਹਿਲਸ ਆਫ ਸ਼ਿਵਾਲਿਕ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਚੰਡੀਗੜ੍ਹ ਤੋਂ ਤੁਸੀਂ ਜਾਂਦੇ ਰਹਿੰਦੇ ਹੋਵੋਗੇ। ਤੇ ਆਰਕੀਟੈਕਚਰ ਕੌਣ ਸੀ, ਮਤਲਬ ਕਿ ਜਿਹਨੇ ਚੰਡੀਗੜ੍ਹ ਸ਼ਹਿਰ ਦਾ ਨਕਸ਼ਾ ਤਿਆਰ ਕਰਿਆ ਸੀ, ਮਤਲਬ ਕਿ ਫਰਾਂਸ ਸੀ, ਫਰੈਂਚ ਆਰਕੀਟੈਕਚਰ ਸੀ, ਕੌਣ ਸੀ? ਲੀ ਕੋਰਬੂਜ਼ੀਅਰ, ਠੀਕ ਹੈ। ਇਹ ਤਾਂ ਬਹੁਤ ਮਤਲਬ ਕਿ ਛੋਟੇ ਹੁੰਦੇ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਊਗਾ ਤੇ ਇਹ ਤੁਸੀਂ ਉਹਦਾ ਨੋਟ ਕਰ ਲਿਓ। The name of the Chandigarh ਮਤਲਬ ਕਿ ਜਿਹੜਾ ਚੰਡੀਗੜ੍ਹ ਸ਼ਹਿਰ ਦਾ ਨਾਮ ਸੀਗਾ ਉਹ ਕਿਵੇਂ ਪਿਆ। ਤੇ ਉੱਥੇ ਨਾ ਇੱਕ ਚੰਡੀਗੜ੍ਹ ਜੇ ਕੋਈ ਗਿਆ ਹੋਵੇ, ਉੱਥੇ ਚੰਡੀਗੜ੍ਹ ਇੱਕ ਮੰਦਿਰ ਹੈ, ਚੰਡੀ ਮੰਦਿਰ ਆ, ਉਹ ਇਹਦੇ ਜਿਹੜਾ ਚੰਡੀ ਮੰਦਿਰ ਹੈ ਇਹਦੇ ਨਾਂ ਤੋਂ ਹੀ ਜਿਹੜਾ ਚੰਡੀਗੜ੍ਹ ਸ਼ਹਿਰ ਦਾ ਨਾਂ ਰੱਖਿਆ ਚੰਡੀਗੜ੍ਹ, ਠੀਕ ਹੈ। ਤੇ ਜਿਹੜਾ ਚੰਡੀਗੜ੍ਹ ਸਿਟੀ ਸੀ, ਮਤਲਬ ਇਹਦਾ ਜਿਹੜਾ ਨੀਂਹ ਪੱਥਰ ਸੀ ਉਹ ਕਦੋਂ ਰੱਖਿਆ ਗਿਆ? The foundation stone of the Chandigarh city laid in 1952। ਜਿਹੜਾ ਚੰਡੀਗੜ੍ਹ ਸਿਟੀ ਸੀ ਤੇ ਉਹਦਾ ਜਿਹੜਾ ਨੀਂਹ ਪੱਥਰ ਸੀ 1952 'ਚ ਰੱਖਿਆ ਗਿਆ। ਤੇ ਆਹ ਦੇਖੋ, ਆਹ ਉਰੇ ਆਪਾਂ ਜਿਹੜੀ ਲਾਈਨ ਲਿਖੀ ਹੋਈ ਆ, ਤੇ ਇਹਨੂੰ ਪੰਜਾਬ ਦੀ ਕੈਪੀਟਲ ਕਦੋਂ ਬਣਾਇਆ ਗਿਆ? ਪੰਜਾਬ ਦੀ ਕੈਪੀਟਲ ਬਣਾਇਆ ਗਿਆ 1953 ਦੇ ਵਿੱਚ। ਇਹ ਚੀਜ਼ਾਂ ਥੋੜ੍ਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਪਰ ਇਹ ਇੱਕ ਇੱਕ ਕੁਐਸਚਨ ਚੀਜ਼ ਇਹਨਾਂ ਚੀਜ਼ਾਂ 'ਤੇ ਅੜ ਜਾਂਦਾ। ਤਾਂ ਤੁਸੀਂ ਜਿਹੜਾ ਹੈਗਾ ਆਪਦਾ ਇਹਨੂੰ ਮਤਲਬ ਕਿ ਪ੍ਰਪੇਅਰ ਕਰੋ ਚੰਗੀ ਤਰ੍ਹਾਂ, ਆਪਦੇ ਜਿਹੜੇ ਹੈਗੇ ਨੋਟਸ ਬਣਾ ਲਓ। ਐਵੇਂ ਇੱਕ ਜਾਂ ਇੱਕ ਨੰਬਰ ਵੀ ਤੁਹਾਡਾ ਘੱਟ ਗਿਆ ਤਾਂ ਤੁਸੀਂ ਘੱਟੋ ਘੱਟ 10 ਜਾਂ 20 ਜਣਿਆਂ ਤੋਂ ਪਿੱਛੇ ਬਹਿ ਜਾਓਗੇ ਜਾ ਕੇ। ਉਸ ਚੀਜ਼ ਨਾਲੋਂ ਚੰਗਾ ਤੁਸੀਂ ਆਪਦਾ ਪਹਿਲੀ ਜਿਹੜੇ ਹੈਗੇ ਨੋਟਸ ਪ੍ਰਪੇਅਰ ਕਰੀ ਚੱਲੋ ਤੇ ਆਪਦਾ ਤਰੀਕੇ ਨਾਲ ਜਿਹੜਾ ਹੈਗਾ ਸਟੱਡੀ ਕਰੀ ਚੱਲੋ।
Then ਜਿਹੜਾ ਫਸਟ ਕਮਿਸ਼ਨਰ ਸੀਗਾ ਚੰਡੀਗੜ੍ਹ ਦਾ, ਉਹ ਉੱਥੇ ਹੁਣ ਮਤਲਬ ਕਿ ਕਮਿਸ਼ਨਰ ਚੱਲਦੇ ਨੇ ਨਾ, ਜਿਹੜਾ ਪਹਿਲਾਂ ਚੰਡੀਗੜ੍ਹ ਦਾ ਕਮਿਸ਼ਨਰ ਸੀ ਉਹ ਕੌਣ ਸੀ? ਇਹ ਕੁਐਸਚਨ ਆਇਆ ਹੋਇਆ ਸੀ 2023 'ਚ punjabpolice constable 'ਚ। ਉਹ ਕੌਣ ਸੀ? ਮੋਹਨ ਸਿੰਘ ਰੰਧਾਵਾ, ਠੀਕ ਹੈ। ਇਹ ਮਤਲਬ ਕਿ ਕੁਛ ਮੈਂ ਜਿਹੜੇ ਐਕਸਟਰਾ ਫੈਕਟ ਐਡ ਕਰਕੇ ਰੱਖਦਾ ਨਾ, ਉਹ ਮੈਂ ਪਿਛਲੇ ਜਿਹੜੇ PYQ ਹੁੰਦੇ ਨੇਗੇ ਉਹਨਾਂ 'ਚ ਕੁਐਸਚਨਾਂ 'ਚ ਜਾਂ ਮੈਂ ਪਿਛਲੇ ਪੇਪਰ ਦੇਖੇ ਹੁੰਦੇ ਨੇ ਸਾਰੇ, ਮੈਂ ਉਹਨਾਂ 'ਚੋਂ ਵੀ ਮਤਲਬ ਕਿ ਐਡ ਕਰਦਾ। ਇਹ ਚੀਜ਼ ਨਹੀਂ ਹੈਗੀ ਕਿ ਆਪਾਂ ਫਾਲਤੂ ਲਿਖੀ ਜਾਂਦੇ ਹਾਂ। ਫਾਲਤੂ ਮੈਂ ਇੱਥੇ ਇੱਕ ਵੀ ਚੀਜ਼ ਨਹੀਂ ਲਿਖੀ। ਫਾਲਤੂ ਲਿਖਣ ਨੂੰ ਮੇਰੇ ਕੋਲ ਬਹੁਤ ਮਤਲਬ ਕਿ ਮਟੀਰੀਅਲ ਪਿਆ, ਪਰ ਮੈਂ ਸਿਰਫ ਉਹ ਚੀਜ਼ਾਂ ਕਰਵਾ ਰਿਹਾ ਜਿਹੜੀਆਂ ਜ਼ਰੂਰੀ ਨੇ। ਹੁਣ ਆਪਾਂ ਉਹੀ ਉਹਦਾ ਏਰੀਆ ਪੜ੍ਹੀ ਜਾਈਏ ਜਾਂ ਕੁਛ ਪੜ੍ਹੀ ਜਾਈਏ, ਉਹ ਕੋਈ ਫਾਇਦਾ ਨਹੀਂ ਹੈਗਾ ਨਾ ਉਹ ਇਹ ਚੀਜ਼ ਪਾਉਣ। ਨੋਰਮਲ ਚੀਜ਼ਾਂ ਆਪਾਂ ਜਿਹੜੇ ਉਹਦੇ ਐਕਸਟਰਾ ਫੈਕਟ ਨੇ, ਜਿਹੜੇ ਜ਼ਰੂਰੀ ਫੈਕਟ ਨੇ, ਆਪਾਂ ਸਿਰਫ ਉਹੀ ਉਹੀ ਕੰਪਲੀਟ ਕਰਾਂਗੇ, ਠੀਕ ਹੈ ਜੀ। Then ਆਪਾਂ ਆ ਗਏ Pandit Jawahar Lal Nehru inaugurated, Pandit Jawahar Lal Nehru inaugurated the Punjab High Court in 1955। ਜਿਹੜੀ ਪੰਜਾਬ ਹਾਈ ਕੋਰਟ ਸੀ ਪਹਿਲਾਂ, ਦੇਖੋ ਜਿਹੜੀ ਆਪਾਂ ਪਿੱਛੇ ਪੜ੍ਹ ਕੇ ਆਏ ਉਹ ਤਾਂ ਹੈਗੀ ਸੀ ਸ਼ਿਮਲੇ 'ਚ, ਜਿਹੜੀ ਪਹਿਲੀ ਵਾਰ ਬਣਾਈ ਸੀ, ਠੀਕ ਹੈ, ਪਾਰਟੀਸ਼ਨ ਤੋਂ ਬਾਅਦ। ਪਰ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਸੀ, ਇਹ 1955 'ਚ ਬਣਾਈ ਸੀ ਚੰਡੀਗੜ੍ਹ 'ਚ, ਠੀਕ ਹੈ। ਕਦੋਂ, ਕਿਹਨੇ ਉਦਘਾਟਨ ਕਰਿਆ ਇਹਦਾ? ਇਹਦਾ ਕਰਿਆ ਪੰਡਿਤ ਜਵਾਹਰ ਲਾਲ ਨਹਿਰੂ ਨੇ। ਐ ਕਿੱਥੇ ਕਰਿਆ? ਇਹ ਬਣਾਇਆ ਸੀ ਚੰਡੀਗੜ੍ਹ 'ਚ, ਠੀਕ ਹੈ, ਜਿਹੜੀ ਹੁਣ ਆਪਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਾਂ ਨਾਲ ਜਾਣਦੇ ਹਾਂ। ਤੇ ਇਹ ਇਹਦੀ ਪੁਰਾਣੀ ਬਿਲਡਿੰਗ ਹੈ ਜਿਹੜੀ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮਤਲਬ ਕਿ ਉਸ ਸਮੇਂ ਦੀ ਤਸਵੀਰ ਲਈ ਹੋਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੀ, ਠੀਕ ਹੈ, ਜਿਹਨੂੰ ਹੁਣ ਆਪਾਂ ਜਾਣਦੇ ਹਾਂ। ਕਦੋਂ ਬਣੀ ਸੀ? 1955 ਚ। ਕਿਹਨੇ ਉਦਘਾਟਨ ਕਰਿਆ ਸੀ ਇਹਦਾ? ਇਹਦਾ ਕਰਿਆ ਸੀ ਪੰਡਿਤ ਜਵਾਹਰ ਲਾਲ ਨਹਿਰੂ, ਜਿਹਨੂੰ ਤੁਸੀਂ ਚਾਚਾ ਨਹਿਰੂ ਵੀ ਦੇ ਨਾਂ ਨਾਲ ਵੀ ਜਾਣਦੇ ਹੋ। ਤੇ ਇਹਦਾ ਪਹਿਲਾ ਚੀਫ ਜਸਟਿਸ ਕੌਣ ਸੀਗਾ? ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਹੈ, ਇਹਦਾ ਪਹਿਲਾ ਚੀਫ ਜਸਟਿਸ ਕੌਣ ਸੀਗਾ 1955 ਦੇ ਵਿੱਚ? ਇਹ ਗਿਆ ਸੀ ਜਸਟਿਸ ਰਾਮ ਲਾਲ, ਜਿਹੜਾ ਆਪਣਾ ਨਾਮ ਲਿਖਿਆ ਪਿਆ। ਤੇ ਇਹ ਕੁਐਸਚਨ ਵੀ ਆਇਆ ਹੋਇਆ। ਮੈਂ ਮਤਲਬ ਕਿ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਿਹਾ, ਮੈਂ ਸਿਰਫ ਉਹ ਫੈਕਟ ਐਡ ਕਰ ਰਿਹਾ ਜਿਹੜੇ ਪਿਛਲੇ ਪੇਪਰਾਂ 'ਚ ਆਏ ਨੇ ਜਾਂ ਮੈਨੂੰ ਜ਼ਰੂਰੀ ਲੱਗਦੇ, ਮੈਂ ਸਿਰਫ ਉਹੀ ਕੁਐਸਚਨ ਐਡ ਕਰਦਾ। ਫਾਲਤੂ ਡਾਟਾ ਆਪਾਂ ਨੂੰ ਕੋਈ ਹੁਣ ਕਈ ਵਿੱਚ ਪੜ੍ਹਾ ਰਹੇ ਹੁੰਦੇ ਨੇ ਵੀ ਇਹ 'ਚ ਇੰਨੇ ਪਿੱਲਰ ਨੇ, ਇਹ 'ਚ ਇੰਨੀ ਬਿਲਡਿੰਗ ਦਾ ਇੰਨਾ ਏਰੀਆ, ਉਹ ਚੀਜ਼ਾਂ ਪੜ੍ਹੇ ਦਾ ਕੋਈ ਫਾਇਦਾ ਨਹੀਂ, ਉਹ ਚੀਜ਼ਾਂ ਨਾ ਉਹ ਕਦੇ ਪੁੱਛਣ, ਠੀਕ ਹੈ। ਤੇ ਹੁਣ ਚਲੋ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆਪਣੇ ਆ ਗਏ। ਹਾਂ, ਹੁਣ ਇਹ ਚੀਜ਼ਾਂ ਵੈਸੇ ਤਾਂ ਮਤਲਬ ਕਿ ਪੋਲਿਟੀ ਰਿਲੇਟਡ ਨਹੀਂ ਆ, ਪਰ ਫਿਰ ਵੀ ਆਪਾਂ ਜਿਹੜਾ ਹੈਗਾ ਕਰ ਲਈਏ, ਜਿਹੜਾ ਮਤਲਬ ਕਿ ਦੋ ਚਾਰ ਐਕਸਟਰਾ ਫੈਕਟ ਹੈਗੇ ਨੇ। ਮਤਲਬ ਮੈਂ ਜਦੋਂ ਆਪਣਾ ਨੋਟ ਕਰਦਾ ਹੁੰਦਾ, ਕੋਈ ਚੀਜ਼ ਮੈਨੂੰ ਮਿਲ ਜਾਂਦੀ ਹੈ ਤਾਂ ਜਿਹੜਾ ਆਪਾਂ ਨਾਲ ਦੀ ਨਾਲ ਕਰੀ ਜਾਈਏ, ਉਹ ਚੰਗੀ ਚੀਜ਼ ਚੰਗੀ ਹੁੰਦੀ ਹੈ। ਕੀ ਪਤਾ ਕਿੱਥੇ ਕੋਈ ਵੀ ਕੁਐਸਚਨ ਆ ਸਕਦਾ, ਠੀਕ ਹੈ। ਤੇ ਇਹ ਮਤਲਬ ਤਿੰਨ ਚਾਰ ਐਕਸਟਰਾ ਫੈਕਟ ਹੈਗੇ ਨੇ, ਇਹ ਆਪਾਂ ਜਿਹੜੇ ਹੈਗੇ ਆਪਦਾ ਦੇਖ ਲੈਂਦੇ ਹਾਂ। In 1969 Punjab Legislative Council Abolished Act passed. ਇੱਕ ਜਿਹਨੇ ਹੁਣ ਪੋਲਿਟੀ ਪੜ੍ਹੀ ਹੈ, ਜੇ ਨਹੀਂ ਪੜ੍ਹੀ ਤਾਂ ਆਪਾਂ ਕਰਵਾ ਦਾਂਗੇ। ਤੇ ਮਤਲਬ ਹੁਣ ਆਪਾਂ ਹਿਸਟਰੀ ਤੇ ਜਿਹੜੀ ਹੈਗੀ ਪੋਲਿਟੀ ਆਪਾਂ ਸਟਾਰਟ ਕਰ ਲਾਂਗੇ। ਤੇ ਇੱਕ ਤਾਂ ਹੁੰਦੀ ਹੈ, ਤੁਸੀਂ ਸੁਣਿਆ ਹੋਊਗਾ, ਲੈਜਿਸਲੇਟਿਵ ਕੌਂਸਲ, ਇੱਕ ਹੁੰਦੀ ਹੈ ਮਤਲਬ ਲੈਜਿਸਲੇਟਿਵ ਅਸੈਂਬਲੀ, ਠੀਕ ਹੈ। ਮਤਲਬ ਕਿ ਇੱਕ ਹੁੰਦਾ ਵਿਧਾਨ ਪਰਿਸ਼ਦ, ਇੱਕ ਹੁੰਦੀ ਹੈ ਵਿਧਾਨ ਸਭਾ। ਜਿਹੜੀ ਸਭਾ ਹੁੰਦੀ ਹੈ ਉਹ ਤਾਂ ਹੁੰਦੀ ਹੈ ਅਸੈਂਬਲੀ, ਠੀਕ ਹੈ, ਇਹ ਤਾਂ ਹੁੰਦੀ ਹੈ ਸਭਾ। ਤੇ ਜਿਹੜੀ ਕੌਂਸਲ ਹੈ ਇਹ ਹੁੰਦੀ ਹੈ ਪਰਿਸ਼ਦ।
ਅਤੇ ਹੁਣ ਜਿਹਨੇ ਪੜ੍ਹਿਆ ਹੋਇਆ ਉਹ ਤੁਸੀਂ ਮੈਨੂੰ ਦੱਸਿਓ ਕਿ ਪੰਜਾਬ ਜਿਹੜਾ ਭਾਰਤ ਹੈ, ਭਾਰਤ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਲੈਜਿਸਲੇਟਿਵ ਕੌਂਸਲ ਹੈ, ਠੀਕ ਹੈ। ਅਤੇ ਚਲੋ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਵੀ ਕਿੰਨੀਆਂ 'ਚ, 6 'ਚ ਹੈਗੀ, ਅਤੇ ਮੈਂ ਤੁਹਾਨੂੰ ਉਹਦੀ ਟ੍ਰਿਕ ਵੀ ਦੱਸ ਦੇਣਾ, ਪਰ ਤੁਸੀਂ ਨੀਚੇ ਕਮੈਂਟ ਕਰਿਓ ਕਿ ਮਤਲਬ ਕਿ ਕਿਹੜੀ ਕਿਹੜੀ ਸਟੇਟ 'ਚ ਹੈਗੀ ਹੈਗੀ। ਇਹਦਾ ਪੈਂਦਾ ਕੰਮ ਵੱਟ, ਠੀਕ ਹੈ। ਇਹ 6 ਅੱਖਰ ਨੇ, ਛੇਆਂ ਦੇ ਅੱਖਰਾਂ ਦੇ ਨਾਂ ਤੋਂ, ਮਤਲਬ ਛੇ ਅੱਖਰਾਂ ਤੋਂ ਇੱਕ ਇੱਕ ਸਟੇਟ ਦਾ ਨਾਂ ਸਟਾਰਟ ਹੁੰਦਾ। ਤਾਂ ਤੁਸੀਂ ਆਪਦਾ ਚਾਹੇ ਨੈੱਟ ਤੋਂ ਸਰਚ ਕਰਿਓ, ਕਿਤੋਂ ਵੀ ਸਰਚ ਕਰੋ, ਨੀਚੇ ਕਮੈਂਟ ਕਰਿਓ ਕਿ ਪੰਜਾਬ ਮਤਲਬ ਕਿ ਭਾਰਤ ਦੇ ਵਿੱਚ ਵਿੱਚ ਕਿਹੜੀਆਂ ਸਟੇਟਾਂ ਦੇ ਵਿੱਚ ਲੈਜਿਸਲੇਟਿਵ ਕੌਂਸਲ ਹੈ। ਅਤੇ ਪਹਿਲਾਂ ਇਹ ਪੰਜਾਬ 'ਚ ਵੀ ਹੁੰਦੀ ਸੀ, ਮਤਲਬ ਕਿ ਇਹਦੇ ਖਾਤਰ ਕ੍ਰਾਈਟੇਰੀਆ ਹੁੰਦਾ ਵੀ 120 ਤੋਂ ਪਲੱਸ ਸੀਟਾਂ ਚਾਹੀਦੀਆਂ ਨੇ ਜੇ ਲੈਜਿਸਲੇਟਿਵ ਕੌਂਸਲ ਕਿਸੇ ਵੀ ਸਟੇਟ 'ਚ ਬਣਾਉਣੀ ਹੈਗੀ। ਅਤੇ ਇਹ ਮਤਲਬ ਪੋਲਿਟੀ ਦੇ ਆਰਟੀਕਲ ਦੇ ਅੰਡਰ ਆਉਂਦਾ ਇਹ ਮੇ ਬੀ, ਵੈਸੇ ਮੈਨੂੰ ਯਾਦ ਨਹੀਂ, ਚਲੋ ਇਹ ਆਪਾਂ ਦੇਖਾਂਗੇ ਕਿਹੜੀ ਆਰਟੀਕਲ ਨੇ ਇਹ ਆਪਾਂ ਮਤਲਬ ਕਿ ਪੋਲਿਟੀ ਜਾ ਕੇ ਕਰਾਂਗੇ ਅਤੇ ਉਸ ਦੇ ਅੰਡਰ ਆਉਂਦਾ। ਅਤੇ ਜਿਹੜੀ ਮਤਲਬ ਕਿ ਪਹਿਲਾਂ ਪੰਜਾਬ 'ਚ 1969 ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਲੈਜਿਸਲੇਟਿਵ ਕੌਂਸਲ ਵੀ ਹੁੰਦੀ ਸੀ, ਪਰ 1900 ਮਤਲਬ ਕਿ 69 ਦੇ ਵਿੱਚ Punjab Legislative Council Abolished Act pass ਕਰਿਆ ਪੰਜਾਬ ਗੌਰਮੈਂਟ ਨੇ, ਅਤੇ 1 ਜਨਵਰੀ 1970 ਨੂੰ। ਇਹ ਕੁਐਸਚਨ ਆਉਂਦਾ ਹੁੰਦਾ ਐਜ਼ ਏ ਪੋਲਿਟੀ, ਮਤਲਬ ਕਿ ਪੋਲਿਟੀ ਦੇ ਬੇਸਿਸ ਤੋਂ ਆਉਂਦਾ ਹੁੰਦਾ ਇਹ ਕੁਐਸਚਨ ਜਿਹੜਾ ਹੈਗਾ ਗਾ। ਅਤੇ 1 ਜਨਵਰੀ 1970 'ਚ ਪੰਜਾਬ ਲੈਜਿਸਲੇਟਿਵ ਕੌਂਸਲ ਮਤਲਬ ਕਿ ਕਦੋਂ ਖਤਮ ਕੀਤੀ ਗਈ? ਇਹ 1 ਜਨਵਰੀ 1970, ਠੀਕ ਹੈ। ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰ ਲਿਓ ਇਸ ਚੀਜ਼ ਨੂੰ। ਅਤੇ Punjabi language adopted as a office language on 13 April 1968। ਇਹਦੇ ਮਤਲਬ ਤਿੰਨ ਚਾਰ ਪੁਆਇੰਟ ਹੋਰ ਵੀ ਨੇ ਵੀ ਇਹ ਜਿਹੜਾ ਹੈਗਾ ਸਾਰਾ ਜਦੋਂ ਐਕਟ ਪਾਸ ਕਰਿਆ ਸੀ। ਇਹ ਆਪਾਂ ਅੱਗੇ ਕਰਾਂਗੇ, ਆਪਾਂ ਕੱਲ੍ਹ ਜਾਂ ਪਰਸੋਂ ਦੀ ਕਲਾਸ 'ਚ ਕਰ ਲਾਂਗੇ। ਅਤੇ ਵੈਸੇ ਤੁਸੀਂ ਜਿਹੜੀ ਮੇਨ ਚੀਜ਼ ਹੈ, ਮਤਲਬ ਕਿ ਪੰਜਾਬੀ ਲੈਂਗੁਏਜ ਨੂੰ ਦਫ਼ਤਰੀ ਭਾਸ਼ਾ ਕਦੋਂ ਬਣਾਇਆ ਗਿਆ? 13 ਅਪ੍ਰੈਲ 1968 ਨੂੰ ਬਣਾਇਆ ਗਿਆ ਸੀ। ਇਹ ਕੁਐਸਚਨ ਆਇਆ ਹੋਇਆ, ਠੀਕ ਹੈ। ਇਹ 2025 ਦੇ ਵਿੱਚ ਆਇਆ ਹੋਇਆ, ਤਾਂ ਕਰਕੇ ਮੈਂ ਇੱਥੇ ਜਿਹੜਾ ਹੈਗਾ ਐਡ ਕੀਤਾ। Last British Governor of the United Punjab, ਜਿਹੜਾ ਮਤਲਬ ਕਿ ਉਦੋਂ ਪੰਜਾਬ ਜਿਹੜਾ ਮਤਲਬ ਕਿ ਸੈਪਰੇਸ਼ਨ ਤੋਂ, ਮਤਲਬ ਕਿ ਆਜ਼ਾਦ ਹੋਣ ਤੋਂ ਪਹਿਲਾਂ ਭਾਰਤ 'ਚੋਂ, ਉਦੋਂ ਪੰਜਾਬ ਦਾ ਜਿਹੜਾ ਲਾਸਟ ਬ੍ਰਿਟਿਸ਼ ਗਵਰਨਰ ਸੀਗਾ ਉਹ ਕੌਣ ਸੀਗਾ? ਸਰ ਇਵਨ ਮੈਰੇਡਿਥ ਜੈਨਕਿੰਸ। ਇਹ 2024 ਦਾ ਜਿਹੜਾ constable ਪੇਪਰ ਹੈ ਉਹਦੇ ਵਿੱਚ ਕੁਐਸਚਨ ਆਇਆ ਹੋਇਆ ਸੀ, ਠੀਕ ਹੈ। ਇਹ ਵੀ ਮਤਲਬ ਮੈਂ ਉਹ ਵੀ ਤੁਹਾਨੂੰ ਦੱਸ ਰਿਹਾ ਨਾ, ਮੈਂ ਸਿਰਫ ਉਹ ਫੈਕਟ ਐਡ ਕਰ ਰਿਹਾ ਜਿਹੜੇ ਕੁਐਸਚਨ ਮਤਲਬ ਕਿ ਪਿਛਲੇ ਪੇਪਰਾਂ 'ਚ ਜਿਹੜੇ ਆਏ ਹੋਏ ਨੇ। ਅਤੇ ਮਤਲਬ ਕੋਈ ਵੀ constable ਹੋ ਗਿਆ ਜਾਂ PSSSB ਦੇ ਕੁਛ ਵੀ ਪੇਪਰ ਨੇ, ਆਪਾਂ ਉਹਨਾਂ ਸਾਰਿਆਂ 'ਚੋਂ ਕੁਐਸਚਨ ਚੱਕ ਚੱਕ ਕੇ ਨਾਲ ਐਡ ਕਰ ਰਹੇ ਹਾਂ, ਨਾਲੇ ਜਿਹੜੀ ਆਪਣੀ ਥਿਊਰੀ ਆਪਾਂ ਉਹ ਕਰ ਰਹੇ ਹਾਂ ਇੰਪੋਰਟੈਂਟ। ਮਤਲਬ ਕਿ ਜਿਹੜੀ ਹੁਣ ਆਪਾਂ ਖਾਸ ਜਿਹੜਾ ਹੈਗਾ ਸੀ ਕੈਪੀਟਲਸ ਬਾਰੇ, ਉਹ ਆਪਾਂ ਇਹ ਲਾਸਟ ਸਲਾਈਡਾਂ 'ਚ ਪੜ੍ਹ ਹੀ ਲਿਆ। ਅਤੇ ਹੁਣ ਜਿਹੜੀ ਮੈਂ ਤੁਹਾਨੂੰ ਮਤਲਬ ਕਿਹਾ ਲਾਸਟ 'ਚ ਆ ਕੇ ਜਿਹੜੇ ਹੈਗੇ ਆ ਫੈਕਟ ਕਰਵਾਤੇ ਜਾਂ ਇਹ ਫੈਕਟ ਕਰਵਾਤੇ, ਇਹ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਇਹ ਫੈਕਟ ਜਿਹੜੇ ਹੈਗੇ ਆਪਾਂ ਕਰਵਾ ਰਹੇ ਹਾਂ, ਸਿਰਫ ਮੈਂ ਤਾਂ ਕਰਵਾ ਰਿਹਾ ਮਤਲਬ ਕਿ ਜਿਹੜੇ ਆਪਣੇ ਪਿਛਲੇ ਪੇਪਰ ਨੇ ਮੈਂ ਉਹਨਾਂ ਨੂੰ ਪਹਿਲਾਂ ਮਤਲਬ ਐਨਾਲਾਈਜ਼ ਕਰਦਾ, then ਮੈਂ ਫਿਰ ਆਪਣੀ ਜਿਹੜੀ ਇਹ ਕਲਾਸ ਤਿਆਰ ਕਰਦਾ, ਠੀਕ ਹੈ। ਅਤੇ ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਅਤੇ ਚਲੋ ਬਸ ਜਿਹੜੀ ਹੈਗੀ ਅੱਜ ਦੀ ਕਲਾਸ ਇੰਨੀ ਸੀ ਜਿਸ 'ਚ ਆਪਾਂ ਕੈਪੀਟਲਸ ਆਫ ਪੰਜਾਬ ਬਾਰੇ ਪੜ੍ਹਿਆ। ਅਤੇ ਜਿਹੜਾ ਹੈਗਾ ਆਪਾਂ ਕੱਲ੍ਹ ਦੀ ਕਲਾਸ ਹੈ ਉਹ 'ਚ ਆਪਾਂ ਪੰਜਾਬ 'ਚ ਜਿੰਨੀਆਂ ਵੀ ਯੂਨੀਵਰਸਿਟੀਆਂ ਨੇਗੀਆਂ, ਠੀਕ ਹੈ, ਪੰਜਾਬ ਯੂਨੀਵਰਸਿਟੀਜ਼, ਮਤਲਬ ਜਿਹੜੀ PAU ਹੋ ਗਈ ਜਾਂ LPU ਹੋ ਗਈ, ਮਤਲਬ ਕਿ ਸਾਰੀਆਂ ਹੀ ਟੋਟਲੀ ਕਾਲਜ ਹੋ ਗਏ, ਖਾਲਸਾ ਕਾਲਜ ਅੰਮ੍ਰਿਤਸਰ ਜਾਂ ਪਟਿਆਲਾ ਮਹਿੰਦਰਾ ਕਾਲਜ ਜਾਂ ਕੋਈ ਵੀ ਜਿਹੜੀਆਂ IIT ਨੇ, ਮਤਲਬ ਜਿਹੜੇ ਪੰਜਾਬ ਦੇ ਪੁਆਇੰਟ ਆਫ ਵਿਊ ਤੋਂ ਇੰਪੋਰਟੈਂਟ ਨੇ, ਆਪਾਂ ਉਹਨਾਂ ਦੇ ਸਾਰੇ ਮਤਲਬ ਕਿ ਉਹਨਾਂ ਦੀ ਜਾਣਕਾਰੀ ਸਾਰਾ, ਉਹਨਾਂ ਦੀ ਇਨਫੋਰਮੇਸ਼ਨ ਸਾਰੀ ਕੰਪਲੀਟ ਉਹਨਾਂ ਨੂੰ ਜਿਹੜਾ ਕਲਾਸ 'ਚ ਆਪਾਂ ਕਰਾਂਗੇ। ਕਿਉਂਕਿ patwari ਦੇ ਪੇਪਰ 'ਚ ਕੁਐਸਚਨ ਆਏ ਹੋਏ ਸੀ ਕਿ ਪੰਜਾਬੀ ਯੂਨੀਵਰਸਿਟੀ ਕਦੋਂ ਆਈ, ਪੰਜਾਬੀ ਯੂਨੀਵਰਸਿਟੀ ਦਾ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋ ਗਈ, ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋ ਗਈ। ਆਪਾਂ ਉਹ ਸਾਰੀਆਂ ਯੂਨੀਵਰਸਿਟੀਆਂ, ਸਾਰੇ ਕਾਲਜ ਜਿਹੜੇ ਖਾਸ ਨੇ, ਬਸ ਮਤਲਬ ਕਿ 7-8 ਕੁ ਨੇ ਟੋਟਲੀ, ਅਤੇ ਕੱਲ੍ਹ ਦੀ ਕਲਾਸ ਆਪਾਂ ਉੱਤੇ ਲੈ ਕੇ ਆਵਾਂਗੇ। Then ਫਿਰ ਆਪਾਂ ਜੀਓਗ੍ਰਾਫੀ ਅਤੇ ਇਕੋਨਮੀ ਪੰਜਾਬ ਦੀ ਜਿਹੜੀ ਹੀ ਕਰਾਂਗੇ। ਅਤੇ ਉਸ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਚੈਨਲ 'ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਜਿਹੜਾ ਹੈਗਾ SUBSCRIBE ਕਰ ਲਓ ਅਤੇ ਨਾਲ ਹੀ ਆਪਣਾ ਬੈਲ ਦਾ ਆਈਕਨ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਜਿਹੜੀ ਹੈਗੀ ਟੋਟਲੀ ਅਪਡੇਟ ਨਵੀਂ ਤੋਂ ਨਵੀਂ ਜਿਹੜੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹ ਵੀ ਤੁਹਾਨੂੰ ਜਿਹੜੀ ਹੀ ਅਪਡੇਟ ਮਿਲ ਸਕੇ। ਅਤੇ ਜਿਹੜੇ ਬੱਚਿਆਂ ਨੇ punjabpolice constable 2025 ਦਾ ਜਿਹੜਾ ਹੈਗਾ ਸੀ constable ਦਾ ਪੇਪਰ ਦਿੱਤਾ ਸੀਗਾ, ਉਹਨਾਂ ਲਈ ਆਪਾਂ ਇੱਕ ਕੱਟ ਆਫ the video ਤਿਆਰ ਕਰੀ ਸੀ ਅਤੇ ਉਹ ਤੁਸੀਂ ਆਪਣੇ ਚੈਨਲ 'ਤੇ ਦੇਖ ਸਕਦੇ ਹੋਗੇ। ਅਤੇ ਜਿਹੜੇ ਵੀ ਬੱਚੇ ਦੇ ਮਤਲਬ ਇੱਕ ਦੋ ਨੰਬਰ ਘੱਟਦੇ ਨੇ, ਪਹਿਲਾਂ ਤਾਂ ਤੁਸੀਂ ਮਤਲਬ ਕਿ ਆਪਦਾ ਹਿੰਮਤ ਨਹੀਂ ਛੱਡਣੀ, ਆਪਣਾ ਜਿਹੜਾ ਹੈਗਾ ਤੁਸੀਂ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ ਅਤੇ ਨੈਕਸਟ ਟਾਈਮ ਲਈ ਵੀ ਉਸ ਚੀਜ਼ ਨੂੰ ਪ੍ਰਪੇਅਰ ਕਰਦੇ ਰਹੋ। ਅਤੇ ਜਿਹੜਾ ਹੈਗਾ ਤੁਸੀਂ ਜਿਹੜੀਆਂ ਕੱਟ ਆਫ ਦੀ ਆਪਾਂ ਵੀਡੀਓ ਅਪਲੋਡ ਕਰੀਆਂ ਨੇ, ਉੱਥੇ ਜਾ ਕੇ ਉਹਦੇ ਜਿਹੜੇ ਨੰਬਰ ਨੇ ਅਤੇ ਆਪਦੀ ਕੈਟਾਗਰੀ 'ਤੇ ਤੁਸੀਂ ਮੇਲ ਆ ਜਾਂ ਫੀਮੇਲ ਹੋਗੇ, ਉਸ ਚੀਜ਼ ਨੂੰ ਤੁਸੀਂ ਕਮੈਂਟ ਕਰਿਓ ਤਾਂ ਆਪਾਂ ਦੇਖ ਲਾਂਗੇ ਵੀ ਤੁਹਾਡੇ ਨੰਬਰ ਜਿਹੜੇ ਹੈਗੇ ਪੈਂਦੇ ਆ ਜਾਂ ਨਾ, ਜਾਂ ਤੁਹਾਨੂੰ ਅੱਗੇ ਤਿਆਰੀ ਕਰਨੀ ਚਾਹੀਦੀ ਹੈ ਜਾਂ ਤੁਹਾਨੂੰ ਆਪਣਾ ਫਿਜ਼ੀਕਲ ਦੀ ਜੱਜ ਕੇ ਤਿਆਰੀ ਕਰਨੀ ਚਾਹੀਦੀ ਆ। ਅਤੇ ਚਲੋ ਬਸ thank you ਤੁਹਾਨੂੰ। ਬਸ ਤੁਸੀਂ ਜਿਹੜਾ ਹੈਗਾ ਚੈਨਲ ਨੂੰ ਆਪਣੇ ਨੂੰ SUBSCRIBE ਕਰ ਲਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਤੁਹਾਡੇ ਨਾਲ ਤਿਆਰੀ ਕਰਦੇ ਨੇ ਉਹਨਾਂ ਨਾਲ ਸ਼ੇਅਰ ਕਰ ਦਿਓ ਅਤੇ ਵਧਦੇ ਰਹੋ, ਤਰੱਕੀ ਕਰਦੇ ਰਹੋ। ਮੈਂ ਉਮੀਦ ਕਰਦਾ ਕਿ ਜਿਹੜਾ 2026 ਦਾ ਸਾਲ ਹੈ ਉਹ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ।